ਕਈ ਲੋਕੀ ਹੁੰਦੇ ਨੇ ਕਿ ਹਨਾ ਰੁੱਖ ਕੱਟ ਤਾਂ ਦਿੰਦੇ ਪਰ ਲਾਉਂਦੇ ਨਹੀਂ ਹੈਗੇ। ਕਹਿੰਦੇ ਨੇ ਵੀ ਰੁੱਖ ਲਾਓ ਪਰ ਇੱਕ ਕੱਟੋ ਪੰਜ ਲਾਓ, ਪਰ ਉਹ ਕੀ ਕਰਦੇ, ਪੰਜ ਕੱਟ ਕੇ ਇੱਕ ਲਾ ਦਿੰਦੇ ਨੇ।
ਪਹਿਲਾਂ ਹੁਣ ਸਾਡੇ ਵੱਲ ਦੇਖ ਕੇ ਕਿੰਨੇ ਲੋਕ ਹੋਰ ਹੋਰ ਵੀ ਕਈ ਲੋਕ ਜਿਹੜੇ ਨੇ ਉਹ ਲਾਉਣ ਲੱਗ ਪਏ ਨੇ।
ਜੀ।
ਇਸ ਤਰ੍ਹਾਂ ਹੁਣ ਸਾਡਾ ਇੱਕ ਇੱਥੇ ਦੋਸਤ ਆ, ਉਹਨਾਂ ਨੇ ਵੀ ਲਾਇਆ, ਹੋਰ ਵੀ ਬੰਦੇ ਮੇਰੇ ਕੋਲ ਆਉਂਦੇ ਰਹਿੰਦੇ ਨੇ। ਹੁਣ ਅਸੀਂ ਜਿਹੜੇ ਰੁੱਖ ਵੰਡ ਦਿੰਦੇ ਹਾਂ, ਉਹ ਵੀ ਤਾਂ ਲੱਗਦੇ ਹੀ ਨੇ।
ਹੂੰ। ਜੀ, ਆਉਣ ਵਾਲੇ ਦੋ ਤਿੰਨ ਸਾਲਾਂ ਦੇ ਵਿੱਚ ਤੁਸੀਂ ਕੀ ਚਾਹੁੰਦੇ ਹੋ, ਤੁਹਾਡਾ ਇਹ herbal garden ਕਿੱਦਾਂ ਦਾ ਹੋ ਜਾਏ?
ਹੁਣ ਦੇਖੋ, ਕੁਦਰਤ ਨੇ ਵਧਾਉਣਾ ਹੈਗਾ ਇਹਨੂੰ ਤਾਂ।
ਹੂੰ।
ਬਾਕੀ ਅਸੀਂ ਇਹ ਚਾਹੁੰਦੇ ਹਾਂ ਵੀ ਕੁਛ ਚੀਜ਼ਾਂ ਜਿਹੜੀਆਂ ਨੇ ਇੱਦਾਂ ਕੀਤੀਆਂ ਜਾਣ, ਜਿਵੇਂ ਕਿ ਅਸੀਂ ਜਗ੍ਹਾ ਨੇ, ਖਾਲੀ ਜਗ੍ਹਾ ਨੇ ਜਾਂ ਹੋਰ ਨੇ, ਉੱਥੇ ਜਾਂ ਪਾਰਕਾਂ ਦੇ ਵਿੱਚ ਉਹ ਲਾਵਾਂਗੇ।
ਹੂੰ।
ਇਸੇ ਤਰ੍ਹਾਂ ਸ਼ਤੂਤ ਹੈ, ਮੋਟਾ ਸ਼ਤੂਤ ਹੈ, ਐਡਾ ਮੋਟਾ ਸ਼ਤੂਤ ਹੈ ਜਾਂ ਲੰਮਾ ਸ਼ਤੂਤ ਹੈ, ਉਹਦੇ ਤਿਆਰ ਕਰ ਰਹੇ ਹਾਂ।
ਹੂੰ। ਹੂੰ। ਹੂੰ।
ਅੰਗੂਰ ਤਿਆਰ ਕੀਤਾ ਹੈਗਾ।
ਹੂੰ।
ਸੋ ਇਸ ਤਰ੍ਹਾਂ ਅਲੱਗ-ਅਲੱਗ ਚੀਜ਼ਾਂ ਨੇ ਜਿਹੜੀਆਂ ਅਸੀਂ ਤਿਆਰ ਕਰ ਰਹੇ ਹਾਂ, ਉਹ ਲਾਵਾਂਗੇ।
ਹੂੰ।
ਜਿਵੇਂ ਲੁਧਿਆਣੇ ਦੇ ਵਿੱਚ ਅਪਰੋਕਸੀਮੇਟਲੀ ਪੰਜ ਸੌ ਪਾਰਕ ਹੈ, ਵੀ ਉਹਨਾਂ ਦੇ ਵਿੱਚ ਚਾਰ ਚਾਰ ਬੂਟੇ ਨਿੰਬੂਆਂ ਦੇ ਲਾਤੇ ਜਾਣ ਬਾਰਾਮਾਸੀ ਦੇ।
ਹੂੰ। ਜੀ, ਅੱਜ ਜੇ ਮੈਮ ਇੱਧਰ ਹੁੰਦੇ ਕਿੰਨੇ ਕੁ ਖੁਸ਼ੀ ਹੋਣੀ ਸੀ ਵੀ ਇਕੱਠੇ ਨੇ ਅ, ਇੱਕ ਮਤਲਬ ਕਿ ਹਰਬਲ ਪਲਾਂਟ ਗਾਰਡਨ ਜਿਹੜਾ ਬਣਾ ਕੇ ਤਿਆਰ ਕਰ ਦਿੱਤਾ ਲੁਧਿਆਣੇ ਦੇ ਵਿੱਚ, ਕਿੰਨੀ ਕੁ ਖੁਸ਼ੀ ਹੋਣੀ ਸੀ?
ਕੋਈ ਤਾਂ ਕਹਿ ਨਹੀਂ ਸਕਦੇ, ਹੁਣ ਕੀ ਪਤਾ ਇਹਦੀ ਪੋਜੀਸ਼ਨ ਹੀ ਕੋਈ ਹੋਰ ਹੁੰਦੀ।
ਹੂੰ। ਬਿਲਕੁਲ।
You never know. ਮਤਲਬ ਦੁੱਖ ਚੋਂ ਹੀ ਸੁੱਖ ਨਿਕਲਦਾ ਤੇ ਸੁੱਖ ਨੂੰ ਹੀ ਦੁੱਖ ਆਉਂਦਾ।
ਹੂੰ। ਤੇ ਕਮੀ ਮਹਿਸੂਸ ਹੁੰਦੀ ਹੈ, ਯਾਦ ਵਗੈਰਾ ਆਉਂਦੀ ਹੈ?
ਉਹ ਤਾਂ ਚਲੋ ਹੁੰਦਾ ਹੀ ਆ, ਉਹ ਤਾਂ ਹੁੰਦਾ ਹੀ ਆ।
ਯਾਦ ਆਉਂਦੀ ਹੈ?
ਕੋਈ ਹੋਵੇ, ਤੁਸੀਂ ਘਰ 'ਚ ਪੈਟ ਰੱਖਿਆ ਹੋਵੇ, ਤੁਹਾਨੂੰ ਉਹਦੀ ਯਾਦ ਆ ਜਾਂਦੀ ਆ, ਤੇ ਜਿਨ੍ਹਾਂ ਨਾਲ ਤੁਸੀਂ ਜ਼ਿੰਦਗੀ ਗੁਜ਼ਾਰੀ ਉਹਨਾਂ ਦੀ ਕਿਉਂ ਨਹੀਂ ਆਊਗੀ?
ਹਾਂ। ਬਿਲਕੁਲ। ਬਿਲਕੁਲ।
ਉਹ ਤਾਂ ਹਰ ਬੰਦਾ ਜਿਹੜਾ ਇਸ ਦੁਨੀਆ ਤੋਂ ਜਾਂਦਾ, ਉਹ ਆਪਣੀ ਯਾਦ ਛੱਡ ਕੇ ਜਾਂਦਾ।
ਹੂੰ। ਬਿਲਕੁਲ, ਬਿਲਕੁਲ।
ਹਾਂਜੀ।
ਤੇ ਘਰ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਘਰ 'ਚ ਮੈਂ ਆ, ਫਾਦਰ ਹੈ ਤੇ ਬਾਕੀ ਸਿਸਟਰ ਹੈ, ਉਹ ਆ ਜਾਂਦੀ ਆ ਤੇ ਉਹ ਇੱਧਰ ਸਾਡੇ ਕੋਲ ਰਹਿ ਲੈਂਦੀ ਆ ਤੇ ਇੱਦਾਂ ਬਸ ਚੱਲੀ ਜਾਂਦਾ।
ਹੂੰ। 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 ਤੇ ਤੁਹਾਡੇ ਬੱਚੇ?
ਬੱਚੇ ਬਸ ਆਪੋ ਆਪਣੇ, ਬੇਟੀ ਵਿਆਹੀ ਹੋਈ ਆ, ਉਹ ਖਰੜ ਹੈ।
ਹੂੰ।
ਬੇਟਾ ਉਹ I T expert ਹੈ, ਉਹਦਾ ਉਹ ਉੱਥੇ ਕਿਸੇ ਕੰਪਨੀ 'ਚ ਡਾਇਰੈਕਟਰ ਹੈ
ਹੂੰ।
ਆਸਟ੍ਰੇਲੀਆ ਦੇ ਵਿੱਚ।
ਆਸਟ੍ਰੇਲੀਆ ਦੇ ਵਿੱਚ।
ਹਾਂ, ਉਸ
ਤੇ ਸਰ, ਕਹਿੰਦੇ ਨੇ ਵੀ ਰੁੱਖ ਅ, ਕਈ ਲੋਕੀ ਹੁੰਦੇ ਨੇ ਕਿ ਹਨਾ ਰੁੱਖ ਕੱਟ ਤਾਂ ਦਿੰਦੇ ਪਰ ਲਾਉਂਦੇ ਨਹੀਂ ਹੈਗੇ। ਕਹਿੰਦੇ ਨੇ ਵੀ ਰੁੱਖ ਲਾਓ ਪਰ ਇੱਕ ਕੱਟੋ ਪੰਜ ਲਾਓ, ਪਰ ਉਹ ਕੀ ਕਰਦੇ, ਪੰਜ ਕੱਟ ਕੇ ਇੱਕ ਲਾ ਦਿੰਦੇ ਨੇ।
ਦੇਖੋ, ਉਹ ਤਾਂ ਆਪੋ ਆਪਣਾ ਸੁਭਾਅ ਆ, ਉਹ ਹਰ ਫੀਲਡ ਦੇ ਵਿੱਚ ਹੀ ਇੱਦਾਂ ਆ।
ਹਾਂ। ਹਾਂ।
ਕਈ ਬੰਦੇ ਕੋਈ ਬਿਜ਼ਨਸ 'ਚ, ਕਈ ਲੁੱਟ ਨਾਲ ਬਿਜ਼ਨਸ ਕਮਾਉਂਦੇ ਆ, ਕਈ ਇਮਾਨਦਾਰੀ ਨਾਲ ਕਮਾਉਂਦੇ ਆ, ਕਈ ਪੋਲੀਟਿਕਸ ਦੇ ਵਿੱਚ ਜਾਂਦੇ ਲੁੱਟਣ ਨੂੰ ਆ ਅਤੇ ਕਈ ਪੋਲੀਟਿਕਸ ਦੇ ਵਿੱਚ ਜਾਂਦੇ ਸੇਵਾ ਕਰਨ ਨੂੰ ਆ।
ਹਾਂ। ਹੂੰ। ਹੂੰ।
ਸੋ ਮਤਲਬ ਇਹ ਤਾਂ ਮਨੁੱਖ ਦੇ ਸੁਭਾਅ ਨੇ ਅਲੱਗ-ਅਲੱਗ, ਅਤੇ ਜਿਹਨੂੰ ਜਦੋਂ ਸਮਝ ਆ ਜਾਂਦੀ ਆ, ਬਦਲ ਵੀ ਜਾਂਦਾ ਮਨੁੱਖ।
ਹੂੰ। ਹੂੰ।
ਉਹ 'ਚ ਕੀ ਆ? ਪਹਿਲਾਂ ਹੁਣ ਸਾਡੇ ਵੱਲ ਦੇਖ ਕੇ ਕਿੰਨੇ ਲੋਕ ਹੋਰ ਹੋਰ ਵੀ ਕਈ ਲੋਕ ਜਿਹੜੇ ਨੇ ਉਹ ਲਾਉਣ ਲੱਗ ਪਏ ਨੇ।
ਜੀ।
ਇਸ ਤਰ੍ਹਾਂ ਹੁਣ ਸਾਡਾ ਇੱਕ ਇੱਥੇ ਦੋਸਤ ਆ, ਉਹਨਾਂ ਨੇ ਵੀ ਲਾਇਆ, ਹੋਰ ਵੀ ਬੰਦੇ ਮੇਰੇ ਕੋਲ ਆਉਂਦੇ ਰਹਿੰਦੇ ਨੇ। ਹੁਣ ਅਸੀਂ ਜਿਹੜੇ ਰੁੱਖ ਵੰਡ ਦਿੰਦੇ ਹਾਂ, ਉਹ ਵੀ ਤਾਂ ਲੱਗਦੇ ਹੀ ਨੇ।
ਹੂੰ। ਜੀ, ਆਉਣ ਵਾਲੇ ਦੋ ਤਿੰਨ ਸਾਲਾਂ ਦੇ ਵਿੱਚ ਤੁਸੀਂ ਕੀ ਚਾਹੁੰਦੇ ਹੋ, ਤੁਹਾਡਾ ਇਹ herbal garden ਕਿੱਦਾਂ ਦਾ ਹੋ ਜਾਏ?
ਹੁਣ ਦੇਖੋ, ਕੁਦਰਤ ਨੇ ਵਧਾਉਣਾ ਹੈਗਾ ਇਹਨੂੰ ਤਾਂ।
ਹੂੰ।
ਬਾਕੀ ਅਸੀਂ ਇਹ ਚਾਹੁੰਦੇ ਹਾਂ ਵੀ ਕੁਛ ਚੀਜ਼ਾਂ ਜਿਹੜੀਆਂ ਨੇ ਇੱਦਾਂ ਕੀਤੀਆਂ ਜਾਣ, ਜਿਵੇਂ ਕਿ ਅਸੀਂ ਐਤਕੀ ਹੁਣ ਅੰਜੀਰ ਤਿਆਰ ਕੀਤੀ ਆ, ਵੀ ਅੰਜੀਰ ਜਿਹੜੀ ਹੈ ਇੱਕ ਇਹੋ ਜਿਹਾ ਫਲ ਹੈ ਜਿਹੜਾ ਕਿ ਨਵੰਬਰ ਤੋਂ ਲੈ ਕੇ ਮਾਰਚ ਤੱਕ ਹੁੰਦਾ ਤੇ ਉਹੋ ਹੀ ਇੱਕ ਟਾਈਮ ਹੈ ਜਦੋਂ ਕੋਈ punjab ਦੇ ਵਿੱਚ ਫਲ ਨਹੀਂ ਹੁੰਦਾ ਔਰ ਬਰਡਸ ਵਾਸਤੇ ਬਹੁਤ ਯੂਸਫੁਲ ਹੈ।
ਹੂੰ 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 ਹੂੰ
ਤੇ ਉਹ ਅਸੀਂ ਜਿਹੜੀਆਂ ਜਗ੍ਹਾ ਨੇ, ਖਾਲੀ ਜਗ੍ਹਾ ਨੇ ਜਾਂ ਹੋਰ ਨੇ, ਉੱਥੇ ਜਾਂ ਪਾਰਕਾਂ ਦੇ ਵਿੱਚ ਉਹ ਲਾਵਾਂਗੇ।
ਹੂੰ
ਇਸੇ ਤਰ੍ਹਾਂ ਸ਼ਤੂਤ ਹੈ, ਮੋਟਾ ਸ਼ਤੂਤ ਹੈ, ਐਡਾ ਮੋਟਾ ਸ਼ਤੂਤ ਹੈ ਜਾਂ ਲੰਮਾ ਸ਼ਤੂਤ ਹੈ, ਉਹਦੇ ਤਿਆਰ ਕਰ ਰਹੇ ਹਾਂ।
ਹੂੰ ਹੂੰ ਹੂੰ
ਅੰਗੂਰ ਤਿਆਰ ਕੀਤਾ ਹੈਗਾ।
ਹੂੰ
ਸੋ ਇਸ ਤਰ੍ਹਾਂ ਅਲੱਗ-ਅਲੱਗ ਚੀਜ਼ਾਂ ਨੇ ਜਿਹੜੀਆਂ ਅਸੀਂ ਤਿਆਰ ਕਰ ਰਹੇ ਹਾਂ, ਉਹ ਲਾਵਾਂਗੇ।
ਹੂੰ
ਤੇ ਇਸ ਸਾਲ ਤਾਂ ਨਹੀਂ, ਅਗਲੇ ਸਾਲ, ਸਾਡੇ ਅਗਲੇ ਦੋ ਸਾਲਾਂ ਦੀ ਪਲੈਨਿੰਗ ਇਹ ਆ ਵੀ ਅਗਲੇ ਸਾਲ ਅਸੀਂ ਜਿਹੜਾ ਹੈ ਨਿੰਬੂ, ਮੇਰੀ ਸਲਾਹ ਹੈ ਕਿ ਸ਼ਹਿਰਾਂ ਦੇ ਵਿੱਚ ਜਿਹੜੇ ਪਾਰਕ ਨੇ, ਜਿਵੇਂ ਲੁਧਿਆਣੇ ਦੇ ਵਿੱਚ ਅਪਰੋਕਸੀਮੇਟਲੀ ਪੰਜ ਸੌ ਪਾਰਕ ਹੈ, ਵੀ ਉਹਨਾਂ ਦੇ ਵਿੱਚ ਚਾਰ ਚਾਰ ਬੂਟੇ ਨਿੰਬੂਆਂ ਦੇ ਲਾਤੇ ਜਾਣ ਬਾਰਾਮਾਸੀ ਦੇ ਤੇ ਨਾਲ ਤੁਲਸੀ ਲਾਤੀ ਜਾਵੇ, ਵੀ ਉਹ ਸਾਰਿਆਂ ਨੂੰ ਲੋੜ ਹੁੰਦੀ ਆ, ਗਰੀਬ ਗੁਰਬੇ ਨੂੰ ਲੋੜ ਹੁੰਦੀ ਆ।
ਹੂੰ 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 ਜੀ ਹਾਂ ਹੂੰ
ਕੋਈ ਮੈਨੂੰ ਕਹਿੰਦਾ ਇਹ ਲੋਕ ਤੋੜ ਕੇ ਲੈ ਜਾਣਗੇ, ਮੈਂ ਕਿਹਾ ਇਹੀ ਤਾਂ ਅਸੀਂ ਚਾਹੁੰਦੇ ਹਾਂ ਵੀ ਲੈ ਜਾਣ।
ਹੂੰ ਹੂੰ ਹੂੰ
ਕੱਚਾ ਲਿਜਾਊਗਾ ਤਾਂ ਅਗਲੀ ਵਾਰੀ ਆਪੇ ਨੂੰ ਦੂਜਾ ਤੋੜੂਗਾ, ਜਦੋਂ ਉਹ 'ਚੋਂ ਕੋਈ ਨਿਕਲੂਗਾ ਨਹੀਂ, ਆਪੇ ਲੈ ਜਾਣਗੇ, ਲੈ ਜਾਣ।
ਬਿਲਕੁਲ। ਹੂੰ
ਜਿਹੜੇ ਅਮੀਰ ਲੋਕ ਆ ਉਹਨਾਂ ਨੇ ਤਾਂ ਮੁਫਤ ਦੀ ਚੀਜ਼ ਲੈਣੀ ਹੀ ਨਹੀਂ ਹੁੰਦੀ, ਠੀਕ ਹੈ।
ਬਿਲਕੁਲ।
ਜਿਹੜਾ ਗਰੀਬ ਗੁਰਬਾ ਹੈ ਉਹਦਾ ਭਲਾ ਹੋ ਜਾਊਗਾ। ਤੇ ਉਸ ਤੋਂ ਉਸ ਤੋਂ ਅਗਲੇ ਸਾਲ ਜਿਹੜੀ ਸਾਡੀ ਸਲਾਹ ਹੈਗੀ ਆ ਕਿ ਜੇ ਸਾਡਾ ਸੂਤ ਲੱਗ ਗਿਆ ਤਾਂ ਅਸੀਂ ਚੰਦਨ ਦੇ ਬੂਟੇ ਲਾਉਣੇ ਆ।
ਹੂੰ ਚੰਦਨ ਦੇ ਕਿਉਂ?
ਚੰਦਨ ਦਾ ਤਕਰੀਬਨ ਲਾਵਾਂਗੇ, ਮੇਰੀ ਸਲਾਹ ਹੈ ਪੰਜ ਸੌ ਬੂਟਾ ਤਿਆਰ ਕਰਾਂਗੇ।
ਚੰਦਨ ਦੇ ਬੂਟੇ ਕਿਉਂ ਵੈਸੇ?
ਚੰਦਨ ਬਹੁਤ ਗੁਣਕਾਰੀ ਆ, ਮਤਲਬ ਉਹ ਆਪਾਂ ਤਾਂ ਇਹਨੂੰ ਸੰਸਕਾਰ ਨਾਲ ਜੋੜ ਲਿਆ ਨਾ, ਜਦ ਕਿ ਇਹ ਕੋਈ ਏਡੀ ਗੱਲ ਨਹੀਂ ਹੈਗੀ।
ਹੂੰ
ਇਹਦੀ ਖੁਸ਼ਬੂ ਆ, ਇਹ ਤੋਂ ਦਵਾਈਆਂ ਬਹੁਤ ਬਣਦੀਆਂ ਨੇ, ਇਹ ਤੋਂ ਦਵਾਈਆਂ ਬਹੁਤ ਬਣਦੀਆਂ ਨੇ ਤੇ ਇਹ ਤੋਂ ਦਵਾਈਆਂ ਬਹੁਤ ਬਣਦੀਆਂ ਨੇ ਔਰ ਇਹਦੇ ਤੋਂ ਆਪਾਂ ਮੁੜ ਕੇ ਤੁਹਾਡੀਆਂ ਕੀ ਕਹਿੰਦੇ ਫਰੈਗਨੈਂਸਸ ਬਣਦੀਆਂ ਨੇ ਤੇ ਫਰੈਗਨੈਂਟ ਰੁੱਖ ਹੈਗਾ, ਬੜਾ ਵਧੀਆ, ਇਹ ਦੋ ਤਰ੍ਹਾਂ ਦਾ ਹੁੰਦਾ।
ਬਿਲਕੁਲ। ਬਿਲਕੁਲ। ਅੱਛਾ, ਲੱਗ ਰਿਹਾ ਕਿ punjab ਦੇ ਵਿੱਚ ਜਿਵੇਂ ਜਿਵੇਂ ਤਬਦੀਲੀ ਹੋ ਰਹੀ ਹੈ, ਟੈਕਨੋਲੋਜੀ ਵੱਧਦੀ ਜਾ ਰਹੀ ਹੈ, ਉੱਦਾਂ ਹੀ ਉੱਦਾਂ ਜਿਹੜੀ ਹਰਿਆਲੀ ਆ ਉਹ ਵੀ ਘਟਦੀ ਜਾ ਰਹੀ ਹੈ।
ਨਹੀਂ, ਐਸੀ ਗੱਲ ਕੋਈ ਨਹੀਂ ਗੀ, ਹਰਿਆਲੀ ਵੀ ਵੱਧ ਰਹੀ ਆ, ਟੈਕਨੋਲੋਜੀ ਵੀ ਵੱਧ ਰਹੀ ਆ, ਬਾਕੀ ਏਰੀਆ ਦਾ ਫਰਕ ਹੁੰਦਾ। ਵੀ ਜਿਵੇਂ ਹੁਣ ਕੋਲੋਨਾਈਜ਼ਰ ਹੈ, ਉਹ ਪਹਿਲਾਂ ਤਾਂ ਜਗ੍ਹਾ ਸਾਰੀ ਵੱਢ ਦਿੰਦੇ ਆ, ਸਾਫ਼ ਕਰਕੇ ਆਪਣੀਆਂ ਬਿਲਡਿੰਗਾਂ ਬਣਾਉਂਦੇ ਆ, ਮੁੜ ਕੇ ਰੈਜ਼ੀਡੈਂਟ ਦੇ ਪ੍ਰੈਸ਼ਰ ਦੇ ਨਾਲ ਫਿਰ ਉਹ ਰੁੱਖ ਲਾਉਂਦੇ ਨੇ, ਫਿਰ ਲੱਖਾਂ ਦੇ ਰੁੱਖ ਖਰੀਦਦੇ ਨੇ।
ਹੂੰ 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 ਹਾਂ ਜੀ।
ਸੋ ਮਤਲਬ ਇਹ ਕੁਦਰਤ ਨੇ ਕਦੇ ਵੀ ਕੁਝ ਖਤਮ ਨਹੀਂ ਹੋਣ ਦੇਣਾ, ਉਹਦੀ ਪਲੇਸ ਐਂਡ ਟਾਈਮਿੰਗ ਚੇਂਜ ਹੋ ਜਾਂਦੀ ਆ।
ਹੂੰ ਹੂੰ ਅੱਛਾ, ਇੱਕ ਸਾਰਿਆਂ ਨੂੰ ਹੁੰਦਾ ਹੈ ਨਾ ਵੀ ਆਪਾਂ ਕਿਸੇ ਦੀ ਕੁਛ ਮਤਲਬ ਯਾਦ ਦੇ ਵਿੱਚ ਕੀ ਕਰੀਏ, ਕੀ ਕਰੀਏ, ਹੈ ਨਾ? ਤੁਸੀਂ ਇੱਕ herbal garden ਤਿਆਰ ਕਰ ਦਿੱਤਾ ਆਪਣੀ ਵਾਈਫ ਦੇ ਯਾਦ ਦੇ ਵਿੱਚ, ਇਹ ਕਿਤੇ ਨਾ ਕਿਤੇ ਰਿਲੇਟ ਕਰਦਾ ਹੈ ਤਾਜ ਮਹਿਲ ਨਾਲ?
ਉਹ ਨਹੀਂ, ਐਡੀ ਇਹ ਨਹੀਂ ਗੱਲ ਹੈਗੀ।
ਹਾਂ।
ਦੇਖੋ, ਜਦੋਂ ਆਪਾਂ ਹਰ ਬੰਦਾ ਆਪਣੇ ਹਿਸਾਬ ਨਾਲ ਯਾਦ ਕਰਦਾ, ਉਹ ਰਾਜੇ ਕੋਲ ਪੈਸੇ ਸੀ, ਲੇਬਰ ਸੀ, ਸਾਰਾ ਕੁਝ ਸੀ, ਉਹਨੇ ਉਹ ਬਣਾਤਾ।
ਹੂੰ ਹੂੰ।